ਭਾਰਤ ਦੇ ਇਸ ਰਾਜ 'ਚ H I V the school ਤੇ ਕਾਲਜ ਤੇ ਕਹਿਰ। ਰੋਜ਼ ਸੱਤ Students ਮਿਲ ਰਹੇ ਨੇ H I V ਪੀੜਤ। ਹੁਣ ਤੱਕ ਅੱਠ ਸੌ ਅਠਾਈ Students H I V ਦੇ ਹੋ ਚੁੱਕੇ ਸ਼ਿਕਾਰ। H I V ਕਾਰਨ ਸੰਤਾਲੀ Students ਦੀ ਹੋ ਚੁੱਕੀ ਮੌਤ। ਭਾਰਤ ਦੇ ਵਿੱਚ ਸਕੂਲ ਦੇ ਵਿਦਿਆਰਥੀ ਤੇ ਕਾਲਜ ਦੇ ਵਿਦਿਆਰਥੀ ਜੋ ਨੇ H I V positive ਪਾਏ ਜਾ ਰਹੇ ਨੇ। ਜੀ ਹਾਂ, ਹੈਰਾਨ ਹੋ ਗਏ ਨਾ ਤੁਸੀਂ ਸੁਣ ਕੇ? ਤੇ ਹੈਰਾਨਗੀ ਇਸ ਗੱਲ ਤੋਂ ਵੀ ਹੋਵੇਗੀ ਕਿ ਰੋਜ਼ਾਨਾ ਦੀ ਗਿਣਤੀ ਜੋ ਹੈ ਸੱਤ ਤੋਂ ਅੱਠ ਦੱਸੀ ਜਾ ਰਹੀ ਹੈ ਕਿ ਸੱਤ ਤੋਂ ਅੱਠ ਜਿਹੜੇ Students ਨੇ ਉਹ H I V positive ਪਾਏ ਜਾ ਰਹੇ ਨੇ। ਤੇ ਵੱਡੀ ਗੱਲ ਇਹ ਵੀ ਹੈ ਕਿ ਹੁਣ ਤੱਕ ਅੱਠ ਸੌ ਅਠਾਈ ਜੋ Students ਨੇ H I V positive ਪਾਏ ਜਾ ਚੁੱਕੇ ਨੇ ਤੇ ਨਾਲ ਹੀ ਸੰਤਾਲੀ ਬੱਚਿਆਂ ਦੀ H I V ਦੇ ਨਾਲ ਮੌਤ ਹੋ ਚੁੱਕੀ ਹੈ। ਤਾਂ ਪ੍ਰਸ਼ਾਸਨ ਜੋ ਹੈ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਲਗਾਤਾਰ ਹੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਦੋ ਸੌ ਵੀਹ ਸਕੂਲ ਤੇ ਕਾਲਜ ਜੋ ਨੇ ਉਹਨਾਂ ਦੀ ਚੈਕਿੰਗ ਹੋ ਰਹੀ ਹੈ, ਸ਼ਨਾਖਤ ਕੀਤੀ ਜਾ ਰਹੀ ਹੈ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਆਖਰ ਸਕੂਲ ਦੇ ਵਿੱਚ ਬੱਚੇ ਤਾਂ ਪੜ੍ਹਾਈ ਕਰਨ ਦੇ ਲਈ ਜਾਂਦੇ ਨੇ, ਤਾਂ ਉਹਨਾਂ ਨੂੰ H I V positive ਹਰ ਰੋਜ਼ ਸੱਤ ਤੋਂ ਅੱਠ ਮਾਮਲੇ ਸਾਹਮਣੇ ਆਉਣ ਦਾ ਕਾਰਨ ਕੀ ਹੈ? ਜੇਕਰ ਅਜਿਹਾ ਕੁਝ ਹੋ ਰਿਹਾ ਹੈ ਤਾਂ ਆਖਰ ਟੀਚਰਸ, ਪ੍ਰਿੰਸੀਪਲ ਤੇ ਹੋਰ ਜੋ ਸਕੂਲ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਕਿ ਆਖਰ ਕਾਲਜ ਦੇ ਵਿੱਚ ਜਿਹੜੇ Students ਨੇ ਉਹ H I V positive ਆ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਐਕਸ਼ਨ ਕਿਉਂ ਨਹੀਂ ਲਿਆ ਗਿਆ? ਭਾਰਤ ਦੇ ਵਿੱਚ ਇੱਕ ਸਕੂਲ ਤੇ ਕਾਲਜ ਦੇ ਵਿੱਚੋਂ ਰੋਜ਼ ਸੱਤ H I V ਸੰਕਰਮਿਤ ਵਿਦਿਆਰਥੀ ਪਾਏ ਜਾ ਰਹੇ ਨੇ। ਹੁਣ ਤੱਕ ਅੱਠ ਸੌ ਅਠਾਈ ਵਿਦਿਆਰਥੀ H I V ਸੰਕਰਮਿਤ ਪਾਏ ਗਏ ਨੇ, ਜਦੋਂ ਕਿ ਸੰਤਾਲੀ ਵਿਦਿਆਰਥੀਆਂ ਦੀ H I V ਦੇ ਕਾਰਨ ਮੌਤ ਹੋ ਚੁੱਕੀ ਹੈ। ਭਾਰਤ ਸਣੇ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਗੰਭੀਰ ਲਾਇਲਾਜ ਬਿਮਾਰੀ ਤੋਂ ਪੀੜਤ ਮਰੀਜ਼ਾਂ ਦੀ ਗਿਣਤੀ ਤੇਜ਼ੀ ਦੇ ਨਾਲ ਵਧ ਰਹੀ ਹੈ। ਇਹਨਾਂ ਦੇ ਵਿੱਚ ਕੈਂਸਰ ਅਤੇ H I V ਵਰਗੀਆਂ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਦੀ ਗਿਣਤੀ ਸਭ ਤੋਂ ਵੱਧ ਹੈ। ਇਸ ਦੌਰਾਨ ਤ੍ਰਿਪੁਰਾ ਤੋਂ H I V ਮਰੀਜ਼ਾਂ ਦੀ ਵੱਡੀ ਗਿਣਤੀ ਸੁਣ ਕੇ ਤੁਹਾਡੇ ਵੀ ਹੋਸ਼ ਜ਼ਰੂਰ ਉੱਡ ਜਾਣਗੇ। ਰਿਪੋਰਟ ਮੁਤਾਬਕ ਹੁਣ ਤੱਕ ਸੰਤਾਲੀ ਵਿਦਿਆਰਥੀਆਂ ਦੀ H I V ਦੀ ਲਾਗ ਦੇ ਕਾਰਨ ਮੌਤ ਹੋ ਚੁੱਕੀ ਹੈ ਅਤੇ ਹੁਣ ਤੱਕ ਅੱਠ ਸੌ ਅਠਾਈ ਨਵੇਂ ਵਿਦਿਆਰਥੀਆਂ ਦੇ ਸੰਕਰਮਿਤ ਹੋਣ ਦੀ ਪੁਸ਼ਟੀ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਪੰਜ ਸੌ ਬਹੱਤਰ ਜ਼ਿੰਦਾ ਨੇ। ਤੁਹਾਨੂੰ ਇਹ ਜਾਣ ਕੇ ਹੋਰ ਵੀ ਹੈਰਾਨਗੀ ਹੋਵੇਗੀ ਕਿ ਇੱਥੇ ਹਰ ਰੋਜ਼ H I V ਸੰਕਰਮਣ ਦੇ ਪੰਜ ਤੋਂ ਸੱਤ ਨਵੇਂ ਮਰੀਜ਼ ਮਿਲ ਰਹੇ ਨੇ। ਏਡਜ਼ ਕੰਟਰੋਲ ਸੁਸਾਇਟੀ ਨੇ ਦੋ ਸੌ ਵੀਹ ਸਕੂਲਾਂ ਅਤੇ ਚੌਵੀ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਦੀ ਪਛਾਣ ਕੀਤੀ ਹੈ ਜੋ ਨਸ਼ੇ ਦਾ ਟੀਕਾ ਲਗਾਉਂਦੇ ਨੇ। T S A C S ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਹੈ ਕਿ ਇੰਨਾ ਹੀ ਨਹੀਂ, ਤਾਜ਼ਾ ਅੰਕੜੇ ਦੱਸਦੇ ਹਨ ਕਿ ਹਰ ਰੋਜ਼ H I V ਦੇ ਲਗਭਗ ਪੰਜ ਤੋਂ ਸੱਤ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ।
T S A C S ਦੇ ਸੰਯੁਕਤ ਨਿਰਦੇਸ਼ਕ ਨੇ ਦੱਸਿਆ ਹੈ ਕਿ ਹੁਣ ਤੱਕ ਦੋ ਸੌ ਵੀਹ ਸਕੂਲਾਂ ਅਤੇ ਚੌਵੀ ਕਾਲਜਾਂ ਅਤੇ ਯੂਨੀਵਰਸਿਟੀਆਂ ਦੀ ਸ਼ਨਾਖਤ ਕੀਤੀ ਗਈ ਹੈ, ਜਿੱਥੇ ਵਿਦਿਆਰਥੀਆਂ ਨਸ਼ੇ ਦੇ ਆਦੀ ਹੋ ਚੁੱਕੇ ਨੇ। ਅਸੀਂ ਰਾਜ ਭਰ ਦੀਆਂ ਕੁੱਲ ਇੱਕ ਸੌ ਚੌਂਹਠ ਸਿਹਤ ਸਹੂਲਤਾਂ ਤੋਂ ਡਾਟਾ ਇਕੱਠਾ ਕਰ ਰਹੇ ਹਾਂ। ਰਾਜ ਵਿੱਚ ਸਰਗਰਮ ਮਾਮਲਿਆਂ ਦੀ ਕੁੱਲ ਸੰਖਿਆ ਉੱਤੇ T S A C S ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਹੈ ਕਿ ਮਈ ਦੋ ਹਜ਼ਾਰ ਚੌਵੀ ਤੱਕ ਅਸੀਂ A R T ਯਾਨੀ ਕਿ ਐਂਟੀ ਰੈਟਰੋਵਾਇਰਲ ਥੈਰੇਪੀ ਕੇਂਦਰਾਂ ਦੇ ਵਿੱਚ ਅੱਠ ਹਜ਼ਾਰ ਸੱਤ ਸੌ ਉਨੱਤੀ ਲੋਕਾਂ ਨੂੰ ਰਜਿਸਟਰ ਕੀਤਾ ਹੈ। H I ਵੀ ਦੇ ਨਾਲ ਪੀੜਤ ਲੋਕਾਂ ਦੀ ਕੁੱਲ ਗਿਣਤੀ ਪੰਜ ਹਜ਼ਾਰ ਛੇ ਸੌ ਚੁਹੱਤਰ ਦੱਸੀ ਜਾ ਰਹੀ ਹੈ। ਇਹਨਾਂ ਦੇ ਵਿੱਚੋਂ ਚਾਰ ਹਜ਼ਾਰ ਪੰਜ ਸੌ ਸੱਤਰ ਪੁਰਸ਼ ਹਨ, ਜਦੋਂ ਕਿ ਇੱਕ ਹਜ਼ਾਰ ਇੱਕ ਸੌ ਤਿੰਨ ਔਰਤਾਂ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਸਿਰਫ ਇੱਕ ਮਰੀਜ਼ ਟਰਾਂਸਜੈਂਡਰ ਪਾਇਆ ਗਿਆ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਤ੍ਰਿਪੁਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਕਾਲਜ ਦੇ ਵਿੱਚ, ਸਕੂਲ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੜਨ ਵਾਲੇ ਸਟੂਡੈਂਟ ਜੋ ਨੇ H I V positive ਪਾਏ ਜਾ ਰਹੇ ਨੇ। ਤੇ ਵੱਡੀ ਗੱਲ ਇਹ ਹੈ ਕਿ ਰੋਜ਼ਾਨਾ ਦੀ ਗੱਲ ਕਰੀਏ ਤਾਂ ਰੋਜ਼ਾਨਾ ਹੀ ਸੱਤ ਤੋਂ ਅੱਠ ਜਿਹੜੇ ਮਰੀਜ਼ ਨੇ, ਜੋ Students ਨੇ, H I V positive ਪਾਏ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਤੱਕ ਜੋ ਗਿਣਤੀ ਸਾਹਮਣੇ ਆ ਰਹੀ ਹੈ ਕਿ ਜੋ ਸੰਤਾਲੀ ਬੱਚਿਆਂ ਦੀ ਮੌਤ ਹੋ ਚੁੱਕੀ ਹੈ H I V positive ਦੇ ਨਾਲ, ਤਾਂ ਉਸ ਤੋਂ ਬਾਅਦ ਅੱਠ ਸੌ ਅਠਾਈ ਨਵੇਂ ਮਾਮਲੇ ਜੋ ਨੇ Students ਦੇ H I V positive ਹੋਣ ਦੇ ਦਰਜ ਕੀਤੇ ਗਏ ਨੇ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲੇ ਅੰਕੜੇ ਜੋ ਨੇ ਉਹ ਸਾਹਮਣੇ ਆ ਰਹੇ ਨੇ। ਤਾਂ ਇਸ ਉੱਤੇ ਜੇਕਰ ਗੱਲ ਕਰੀਏ ਤਾਂ ਸਕੂਲ ਦੇ ਵਿੱਚ Students ਜਿਹੜੇ ਨੇ ਪੜਨ ਜਾਂਦੇ ਨੇ ਜਾਂ ਫਿਰ ਕੀ ਕਰਨ ਜਾਂਦੇ ਨੇ, ਜੇਕਰ ਅਜਿਹਾ ਕੁਝ ਉੱਥੇ ਹੋ ਵੀ ਰਿਹਾ ਤਾਂ ਫਿਰ ਆਖਰ ਸਕੂਲ ਪ੍ਰਸ਼ਾਸਨ ਨੂੰ ਇਸ ਬਾਰੇ ਜਾਣਕਾਰੀ ਕਿਉਂ ਨਹੀਂ ਹੈ? ਤਾਂ ਲਗਾਤਾਰ ਇਸ ਉੱਤੇ ਜਾਂਚ ਜੋ ਹੈ ਕੀਤੀ ਜਾ ਰਹੀ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਹੋਰ ਕੀ ਕੁਝ ਕਾਰਵਾਈ ਹੁੰਦੀ ਹੈ। Bureau report, Hamdard T V.